राष्ट्रीय सैल्यूट, सलामी शस्त्र।
ਸਭ ਤੋਂ ਪਹਿਲਾਂ ਫਰੀਦਕੋਟ ਦੀ ਪਵਿੱਤਰ ਧਰਤੀ ਤੇ ਮਹਾਨ ਸੂਫੀ ਸੰਤ ਬਾਬਾ ਫਰੀਦ ਜੀ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਦਾ। 1215 ਈਸਵੀ ਦੇ ਵਿੱਚ ਬਾਬਾ ਫਰੀਦ ਜੀ ਨੇ ਇਸ ਨਗਰ ਨੂੰ ਭਾਗ ਲਾਏ ਸੀ। ਇਹ ਉਸ ਮੌਕੇ ਦਾ ਰਾਜਾ ਜਿਹੜਾ ਉਹ ਇੰਨਾ ਪ੍ਰਭਾਵਿਤ ਹੋਇਆ ਬਾਬਾ ਫਰੀਦ ਜੀ ਤੋਂ ਕਿ ਉਹਨਾਂ ਸਨਮਾਨ ਵਜੋਂ ਸ਼ਹਿਰ ਦਾ ਨਾਮ ਮੋਕਲਹਰ ਤੋਂ ਬਦਲ ਕੇ ਫਰੀਦਕੋਟ ਰੱਖਤਾ। ਪੰਜਾਬ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਕਰਨ ਲਈ ਆਪਣੀ ਵਚਨਬੱਧਤਾ ਵੀ ਦੁਹਰਾਉਣਾ ਤੇ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਆਖਰੀ ਸਾਹ ਤੱਕ ਮੈਂ ਨਿਭਾਉਂਦਾ ਰਹੂੰਗਾ। ਜੋ 3.5 ਸਾਲ ਦੇ ਕਾਰਜਕਾਲ ਦੌਰਾਨ ਵੈਸੇ ਤਾਂ ਬਹੁਤ ਕੁਝ ਕੀਤਾ, ਪਰ ਮੈਂ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦਿਆਂ ਮੈਂ ਮੁੱਖ ਮੁੱਖ ਗੱਲਾਂ ਕਰ ਦੇਣਾ। ਸਭ ਤੋਂ ਪਹਿਲਾਂ ਜੇ ਮੈਂ ਦੱਸਾਂ ਤਾਂ 10 ਲੱਖ ਦਾ ਹਰ ਪਰਿਵਾਰ ਦਾ ਸਿਹਤ ਬੀਮਾ ਜਿਹੜਾ 2 ਅਕਤੂਬਰ ਤੋਂ ਲਾਗੂ ਹੋ ਜਾਊਗਾ, ਜਿਹਦੇ ਵਿੱਚ ਕੋਈ ਫਾਰਮ ਨਹੀਂ ਭਰਨਾ, ਕੁਝ ਨਹੀਂ ਕਰਨਾ, ਸਿਰਫ ਆਪਣਾ ਆਧਾਰ ਕਾਰਡ ਜਾਂ ਵੋਟਰ ਕਾਰਡ ਤੁਸੀਂ ਲੈ ਕੇ ਜਾਣਾ। ਰੱਬ ਨਾ ਕਰੇ ਕੋਈ ਬਿਮਾਰੀ ਪਰਿਵਾਰ 'ਚ ਹੋ ਜੇ, 552 ਪ੍ਰਾਈਵੇਟ ਹਸਪਤਾਲ ਤੇ ਸਾਰੇ ਸਰਕਾਰੀ ਹਸਪਤਾਲ ਦੇ ਨਾਲ ਅਟੈਚ ਕਰਤੇ ਤੇ 500 ਪ੍ਰਾਈਵੇਟ ਹੋਰ ਕਰ ਦਾਂਗੇ, 1000 ਹੋ ਜਾਊਗਾ। ਬਸ ਤੁਸੀਂ ਜਾਣਾ, ਇਲਾਜ ਕਰਾਉਣਾ ਤੇ ਘਰੇ ਆ ਜਾਣਾ, ਬਾਕੀ ਸਾਰਾ ਜਿਹੜਾ ਇਲਾਜ ਦਾ ਖਰਚਾ ਉਹ ਪੰਜਾਬ ਸਰਕਾਰ ਕਰੂਗੀ। ਇਸ ਯੋਜਨਾ 'ਚ ਸਾਰੇ ਕਿਸਾਨ, ਵਪਾਰੀ, ਦੁਕਾਨਦਾਰ, ਸਰਕਾਰੀ ਮੁਲਾਜ਼ਮ, ਪੈਨਸ਼ਨਰ, ਕੋਈ ਇਨਕਮ ਦੀ ਸੀਮਾ ਨਹੀਂ, ਕੋਈ ਨੀਲਾ ਪੀਲਾ ਕਾਰਡ ਨਹੀਂ, ਬਸ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ, ਬਸ ਪੰਜਾਬ ਦਾ ਨਾਗਰਿਕ ਹੋਣਾ ਚਾਹੀਦਾ। 3 ਕਰੋੜ ਦੇ ਲਗਭਗ ਆਬਾਦੀ ਹੈ, 3 ਕਰੋੜ ਦੇ ਲਗਭਗ ਲੋਕਾਂ ਨੂੰ ਇਹਦਾ ਲਾਭ ਮਿਲੂਗਾ। 881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ।
ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ। ਸਭ ਤੋਂ ਵੱਡੀ ਗੱਲ ਹੈ ਸਿੱਖਿਆ। ਸਿੱਖਿਆ ਦੇ ਵਿੱਚ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ ਔਰ ਸਾਡੇ ਜਿਹੜੇ ਬੱਚੇ ਨੇ, ਉਹਨਾਂ ਨੇ 3 ਸਾਲਾਂ ਦੇ ਵਿੱਚ ਰਿਜ਼ਲਟ ਵੀ ਦੇਣੇ ਸ਼ੁਰੂ ਕਰਤੇ। ਬੜੇ ਮਾਣ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ 'ਚ, ਜਿਹੜਾ ਕਿ 4 ਸਾਲਾਂ ਬਾਅਦ ਹੁੰਦਾ ਹੈ, 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ, ਜਿਹਦੇ ਵਿੱਚ ਫਿਜ਼ਿਕਸ, ਮੈਥਸ, ਬਾਇਓਲੋਜੀ, ਕੈਮਿਸਟਰੀ ਜਿਹੜੇ ਮੇਨ ਸਬਜੈਕਟ ਨੇ ਸਾਇੰਸ ਦੇ, ਟੈਕਨੋਲੋਜੀ ਦੇ, ਉਹਨਾਂ ਦਾ ਟੈਸਟ ਹੁੰਦਾ ਬੜਾ ਔਖਾ, ਬੜਾ ਟਫ। 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ 2025 ਚ ਪੰਜਾਬ ਸਾਰੇ ਸਬਜੈਕਟਾਂ ਚੋਂ ਪਹਿਲੇ ਨੰਬਰ ਤੇ ਆਇਆ, ਪਹਿਲੇ ਨੰਬਰ ਤੇ ਆਇਆ ਔਰ ਕੇਰਲਾ ਨੂੰ ਬੀਟ ਕੀਤਾ, ਜਿਹੜਾ ਕਿ ਸਭ ਤੋਂ ਪੜ੍ਹਿਆ ਲਿਖਿਆ ਸੂਬਾ ਮੰਨਿਆ ਜਾਂਦਾ ਹੈ। ਮੁਕਾਬਲਾ ਕੇਰਲਾ ਨਾਲ ਸੀ, ਸੋ ਕੇਰਲਾ ਨੂੰ ਹਰਾ ਕੇ ਪੰਜਾਬ ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ, ਭਾਰਤ ਸਰਕਾਰ ਦਾ ਸਰਵੇ ਹੈ, ਪਹਿਲੇ ਨੰਬਰ ਤੇ ਹੈ। 265 ਬੱਚਿਆਂ ਨੇ ਜੇਈ ਮੇਨਸ ਦਾ ਪੇਪਰ ਕਲੀਅਰ ਕੀਤਾ, 45 ਬੱਚਿਆਂ ਨੇ ਜੇਈ ਐਡਵਾਂਸ ਪ੍ਰੀਖਿਆ ਪਾਸ ਕਰ ਲਈ ਤੇ 848 ਬੱਚਿਆਂ ਨੇ ਨੀਟ ਦਾ ਪੇਪਰ ਕਲੀਅਰ ਕੀਤਾ। ਸਰਕਾਰੀ ਸਕੂਲਾਂ ਦੀ ਗੱਲ ਕਰ ਰਿਹਾ ਮੈਂ। ਸਾਡੇ ਪ੍ਰਿੰਸੀਪਲਾਂ ਨੂੰ, ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਿੰਗਾਪੁਰ, ਫਿਨਲੈਂਡ, IIM Ahmedabad ਭੇਜਦੇ ਹਾਂ ਤਾਂ ਕਿ ਉਹ ਲੇਟੈਸਟ ਤਰੀਕੇ ਸਿੱਖ ਸਕਣ ਪੜ੍ਹਾਈ ਦੇ, ਆ ਕੇ ਆਪਣੇ ਕੁਲੀਗਸ ਨੂੰ ਤੇ ਆਪਣੇ ਸਟੂਡੈਂਟਸ ਨੂੰ ਉਹ ਉਹਦਾ ਫਾਇਦਾ ਦੇ ਸਕਣ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।